ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਇਸ ਰੇਕੀ ਦੀ ਵੀਡੀਓ ਦਾ ਵਿਸ਼ਾ ਹੈ ਕਿ ਰੇਕੀ ਸ਼ਕਤੀ ਦੇ ਜਿਹੜੇ ਪੰਜ ਰੂਲ ਨੇ, ਰੇਕੀ ਹੀਲਿੰਗ ਦੇ ਪੰਜ ਰੂਲਸ ਨੇ, ਪੰਜ ਨਿਯਮ ਨੇ, ਜਿਨ੍ਹਾਂ ਨੂੰ ਹਰ ਇੱਕ ਰੇਕੀ ਹੀਲਰ ਫੋਲੋ ਕਰਦਾ ਹੈ, ਉਹ ਉਹਨਾਂ ਦਾ ਮਤਲਬ ਕੀ ਹੈ, ਅਸਲ 'ਚ ਅਸੀਂ ਕਿਉਂ ਇਹ ਫੋਲੋ ਕਰਨੇ ਹੁੰਦੇ ਆ, ਅੱਜ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਸੋ ਰੇਕੀ ਦਾ ਇਹ ਰੂਲ ਹੈ ਕਿ ਤੁਸੀਂ ਸਿਰਫ ਅੱਜ ਵਾਸਤੇ ਹੀ ਸੋਚਣਾ ਹੈ, ਅੱਜ ਵਾਸਤੇ ਹੀ ਹੀਲਿੰਗ ਕਰਨੀ ਹੈ, ਅੱਜ ਵਾਸਤੇ ਹੀ ਖੁਦ ਦੀ ਪ੍ਰੈਕਟਿਸ ਕਰਨੀ ਹੈ, ਅੱਜ ਵਾਸਤੇ ਹੀ ਸਿਰਫ meditation ਕਰਨੀ ਹੈ, ਵਗੈਰਾ ਵਗੈਰਾ। ਸੋ ਅੱਜ ਵਾਸਤੇ ਹੀ ਦੇ ਦਾ ਮਤਲਬ ਕੀ ਹੈ ਕਿ ਜਦੋਂ ਅਸੀਂ ਸਿਰਫ ਇਹ ਸੋਚਦੇ ਹਾਂ ਕਿ ਮੈਂ ਸਿਰਫ ਅੱਜ ਵਾਸਤੇ ਹੀ ਰੇਕੀ ਦਾ ਅਭਿਆਸ ਕਰ ਰਿਹਾ ਹਾਂ, ਅੱਜ ਵਾਸਤੇ ਹੀ meditation ਨਾਲ ਜੁੜ ਰਿਹਾ ਹਾਂ, ਅੱਜ ਵਾਸਤੇ ਹੀ ਮੈਂ ਕਿਸੇ ਨੂੰ ਹੀਲ ਕਰ ਰਿਹਾ ਹਾਂ, ਸਿਰਫ ਅੱਜ ਵਾਸਤੇ ਹੀ ਕਰਨ ਦਾ ਇੱਕ ਰੂਲ ਤੁਹਾਡੇ ਮਾਈਂਡ ਦੇ ਉੱਤੇ ਅਸਰ ਕਰਦਾ ਹੈ। ਉਹ ਇਹ ਅਸਰ ਕਰਦਾ ਹੈ ਕਿ ਸਾਨੂੰ ਫਿਊਚਰ ਦੀ ਚਿੰਤਾ ਨਹੀਂ ਰਹਿੰਦੀ। ਰੇਕੀ ਸ਼ਕਤੀ ਦੇ ਪੰਜ ਰੂਲਸ ਜਿਹੜੇ ਆਪਾਂ ਫੋਲੋ ਕਰਨੇ ਹੁੰਦੇ ਆ। I will not be angry. ਮੈਂ ਸਿਰਫ ਅੱਜ ਵਾਸਤੇ ਹੀ ਗੁੱਸਾ ਨਹੀਂ ਕਰੂੰਗਾ। Just for today I will not be worry. ਮੈਂ ਸਿਰਫ ਅੱਜ ਵਾਸਤੇ ਬਿਲਕੁਲ ਕਿਸੇ ਵੀ ਗੱਲ ਦੀ ਫਿਕਰ ਨਹੀਂ ਕਰਾਂਗਾ ਜਾਂ ਕਰਾਂਗੀ। Just for today I will be grateful. ਮੈਂ ਸਿਰਫ ਅੱਜ ਵਾਸਤੇ ਹੀ ਸ਼ੁਕਰਾਨੇ ਦੇ ਭਾਵ ਵਿੱਚ ਰਹਾਂਗਾ। Just for today I will do my work honestly. ਸੋ ਮੈਂ ਸਿਰਫ ਅੱਜ ਵਾਸਤੇ ਹੀ ਆਪਣਾ ਕੰਮ ਇਮਾਨਦਾਰੀ ਨਾਲ ਕਰਾਂਗਾ। ਸੋ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਅੱਜ ਦਾ ਵਾਸਤੇ ਹੀ ਇਮਾਨਦਾਰੀ ਨਾਲ ਕੰਮ ਕਰਨਾ ਹੈ ਤੇ ਕੱਲ੍ਹ ਤੋਂ ਬੇਈਮਾਨੀ ਸ਼ੁਰੂ ਕਰ ਦੇਣੀ ਹੈ। ਭਾਵ ਇਹ ਕਿ ਅਸੀਂ ਹਰ ਇੱਕ ਦਿਨ ਦੇ ਵਿੱਚ ਇਹ ਪੰਜ ਰੂਲਸ ਨੂੰ ਫੋਲੋ ਕਰਕੇ ਆਪਣੇ ਆਪ ਨੂੰ ਪ੍ਰੈਜ਼ੈਂਟ ਫਾਰਮ ਦੇ ਵਿੱਚ ਰਹਿਣ ਦੀ ਇੱਕ ਆਦਤ ਦੇ ਨਾਲ ਮਰਜ ਕਰਨਾ ਹੈ, ਜੋੜਨਾ ਹੈ। Just for today I will be kind to everything. ਮੈਂ ਸਾਰੀਆਂ ਸੰਜੀਵ ਵਸਤੂਆਂ ਵਾਸਤੇ, ਮੈਂ ਤੇ ਕਹੂੰਗਾ ਸੰਜੀਵ ਨਹੀਂ, ਨਿਰਜੀਵ ਵਸਤੂਆਂ ਵਾਸਤੇ ਵੀ ਅਸੀਂ ਅੱਜ ਤੋਂ ਸਿਰਫ ਅੱਜ ਵਾਸਤੇ ਹੀ ਦਇਆਲੂ ਰਹਾਂਗੇ, ਉਹਨਾਂ ਵਾਸਤੇ ਰਹਿਮ ਦੀ ਭਾਵਨਾ ਰੱਖਾਂਗੇ, ਉਹਨਾਂ ਵਾਸਤੇ ਤਰਸ ਦੀ ਭਾਵਨਾ ਰੱਖਾਂਗੇ, ਉਹਨਾਂ ਦੇ ਵਾਸਤੇ ਭਲਾਈ ਦੀ ਭਾਵਨਾ ਨੂੰ ਬਣਾ ਕੇ ਰੱਖਾਂਗੇ। ਸੋ ਇਹ ਜਿਹੜੇ ਪੰਜ ਰੂਲ ਨੇ, ਇਹ ਆਪਣੀ ਲਾਈਫ ਦੇ ਵਿੱਚ ਅਗਰ ਅਸੀਂ ਇਹਨਾਂ ਨੂੰ ਰੋਜ਼ ਸਵੇਰੇ ਉੱਠ ਕੇ ਦੁਹਰਾ ਲੈਂਦੇ ਹਾਂ ਤਾਂ ਕਿ ਸਾਨੂੰ ਸਾਰਾ ਦਿਨ ਇਹਨਾਂ ਫਾਈਵ ਰੂਲਸ ਦੇ ਉੱਤੇ ਚੱਲਣ ਦੇ ਲਈ ਮੋਟੀਵੇਸ਼ਨ ਮਿਲਦੀ ਰਹੇ, ਸਾਡਾ ਬ੍ਰੇਨ ਤਿਆਰ ਹੋ ਜਾਵੇ, ਤਾਂ ਜਦੋਂ ਵੀ ਤੁਹਾਨੂੰ ਖੁਦ ਦੀ ਹੀਲਿੰਗ ਕਰਨ ਦਾ ਸਮਾਂ ਮਿਲੇ ਜਾਂ ਤੁਹਾਡੀ ਹੀਲਿੰਗ ਕਰਨ ਦਾ ਸਮਾਂ ਹੋ ਜਾਵੇ ਕਿ ਤੁਸੀਂ ਰੋਜ਼ਾਨਾ ਇਸ ਸਮੇਂ ਬੈਠਦੇ ਹੋ, ਤਾਂ ਤੁਹਾਡੇ ਮਨ ਦੇ ਵਿੱਚ ਇਸ ਗੱਲ ਦਾ ਜਿਹੜਾ ਸਪੋਰਟਿਵ ਐਨਰਜੀਜ਼ ਬਣਨ ਇਸ ਗੱਲ ਦੀਆਂ ਕਿ ਮੈਂ ਅੱਜ ਦਾ ਰੇਕੀ ਦਾ ਅਭਿਆਸ ਜਿਹੜਾ ਉਹ ਸਿਰਫ ਅੱਜ ਵਾਸਤੇ ਹੀ ਕਰ ਰਿਹਾ ਹਾਂ, ਕੱਲ੍ਹ ਦੀ ਮੈਨੂੰ ਕੋਈ ਫਿਕਰ ਨਹੀਂ, ਕੱਲ੍ਹ ਦੇ ਅਭਿਆਸ ਦੀ ਫਿਕਰ ਅਸੀਂ ਕੱਲ੍ਹ ਲਈ ਸੋਚਾਂਗੇ। ਸੋ ਅੱਜ ਵਾਸਤੇ ਜੀਣਾ, ਅੱਜ ਵਾਸਤੇ ਰੇਕੀ ਦਾ ਅਭਿਆਸ ਕਰਨਾ, ਅੱਜ ਵਾਸਤੇ ਹੀ ਸਾਰੇ ਜੀਵ ਜੰਤੂਆਂ ਵਾਸਤੇ ਦਿਆਲੂ ਰਹਿਣਾ, ਅੱਜ ਵਾਸਤੇ ਹੀ ਗੁੱਸਾ ਨਹੀਂ ਕਰਨਾ, ਅੱਜ ਵਾਸਤੇ ਹੀ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ। ਅਜਿਹੇ ਪੰਜ ਰੂਲ ਨੂੰ ਅਗਰ ਤੁਸੀਂ ਆਪਣੀ ਲਾਈਫ ਦੇ ਵਿੱਚ ਉਹ ਮਰਜ ਕਰ ਲੈਂਦੇ ਹੋ, ਆਪਣੀ ਹੈਬਿਟਸ ਬਣਾ ਲੈਂਦੇ ਹੋ, ਆਪਣੀ ਆਦਤ ਬਣਾ ਲੈਂਦੇ ਹੋ, ਤਾਂ ਤੁਹਾਡੀ ਹੀਲਿੰਗ ਦੇ ਰਿਜ਼ਲਟਸ, ਤੁਹਾਡੀ ਖੁਦ ਦੀ ਮਾਨਸਿਕ ਸ਼ਾਂਤੀ ਦਾ ਜਿਹੜਾ ਲੈਵਲ ਆ ਉਹ ਦਿਨੋਂ ਦਿਨ ਦਿਨੋਂ ਦਿਨ ਵੱਧਦਾ ਜਾਊਗਾ। ਸੋ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਜਾਣਕਾਰੀ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਇਜਾਜ਼ਤ ਦਿਓ ਜੀ, ਧੰਨਵਾਦ।